ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬੰਦੇ ਖਾਣ ਵਾਲੇ ਕੌਡੇ ਰਾਖਸ਼ ਨੂੰ ਬੰਦਾ ਬਣਾ ਦਿੱਤਾ ਸੀ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖੋ ਜੀ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਗੁਰੂ ਜੀ ਆਪਣੀ ਦੂਜੀ ਉਦਾਸੀ ਵਿੱਚ ਦੱਖਣ 'ਚ ਪਹੁੰਚੇ। ਉਹਨਾਂ ਦੇ ਨਾਲ ਭਾਈ ਮਰਦਾਨਾ ਵੀ ਸਨ। ਉਹ ਇੱਕ ਪਿੰਡ ਪਹੁੰਚੇ ਤੇ ਉੱਥੋਂ ਦੇ ਲੋਕਾਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉੱਥੋਂ ਦੇ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਉੱਥੇ ਬਹੁਤ ਘਣੇ ਜੰਗਲ ਨੇ, ਉਸ ਦੇ ਵਿੱਚ ਬਹੁਤ ਖੂੰਖਾਰ ਅਤੇ ਬੇਰਹਿਮ ਰਾਖਸ਼ ਰਹਿੰਦੇ ਨੇ। ਰਾਖਸ਼ ਦੀਆਂ ਸ਼ਕਲਾਂ ਅਤੀ ਭਿਆਨਕ ਨੇ, ਰੰਗ ਪੂਰਾ ਕਾਲਾ ਹੈ, ਲਾਲ ਲਾਲ ਅੱਖਾਂ ਤੇ ਹੱਥਾਂ ਦੇ ਨਹੁੰ ਵਧੇ ਹੋਏ ਨੇ। ਇਹ ਲੋਕ ਆਉਂਦੇ ਜਾਂਦੇ ਮੁਸਾਫਰਾਂ ਨੂੰ ਫੜ ਕੇ ਖਾ ਜਾਂਦੇ ਨੇ ਅਤੇ ਆਦਮੀਆਂ ਨੂੰ ਤੇਲ ਵਿੱਚ ਸੁੱਟ ਕੇ ਪਕੌੜੇ ਵਾਂਗ ਖਾ ਜਾਂਦੇ ਨੇ। ਇੱਕ ਔਰਤ ਨੇ ਗੁਰੂ ਜੀ ਨੂੰ ਦੱਸਿਆ ਕਿ ਉਹਦੇ ਦੋਨਾਂ ਬੱਚਿਆਂ ਨੂੰ ਰਾਖਸ਼ ਖਾ ਗਏ, ਜਦ ਕਿ ਜੰਗਲ ਦੇ ਵਿੱਚ ਜਾਨਵਰ ਵੀ ਨੇ, ਪਰ ਰਾਖਸ਼ ਆਦਮੀਆਂ ਨੂੰ ਹੀ ਖਾਂਦੇ ਨੇ। ਰਾਖਸ਼ਾਂ ਦਾ ਮੁਖੀਆ ਜਿਸ ਦਾ ਨਾਂ ਸੀ ਕੌਡਾ ਰਾਖਸ਼, ਅਤੇ ਇਸ ਜ਼ੁਲਮ ਤੋਂ ਸਿਰਫ ਕੋਈ ਦੇਵੀ ਸ਼ਕਤੀ ਜਾਂ ਕੋਈ ਸੰਤ ਹੀ ਬਚਾ ਸਕਦਾ ਸੀ। ਇਹ ਸਭ ਸੁਣ ਕੇ ਗੁਰੂ ਜੀ ਨੇ ਕੌਡਾ ਰਾਖਸ਼ ਨੂੰ ਸੋਧਣ ਦਾ ਨਿਸ਼ਚਾ ਕੀਤਾ। ਇਹ ਆਖ ਕੇ ਗੁਰੂ ਜੀ ਜੰਗਲ ਵੱਲ ਤੁਰ ਪਏ। ਜਦ ਗੁਰੂ ਜੀ ਜੰਗਲ ਵਿੱਚ ਪਹੁੰਚੇ ਤੇ ਉੱਥੇ ਬਹੁਤ ਭਿਆਨਕ ਆਵਾਜ਼ਾਂ ਆ ਰਹੀਆਂ ਸਨ। ਗੁਰੂ ਜੀ ਇੱਕ ਦਰਖਤ ਥੱਲੇ ਬੈਠ ਕੇ ਮਰਦਾਨਾ ਨੂੰ ਰਬਾਬ ਵਜਾਉਣ ਲਈ ਕਹਿਣ ਲੱਗੇ। ਗੁਰੂ ਜੀ ਦੀ ਮਿੱਠੀ ਅਤੇ ਰਸ ਭਰੀ ਸ਼ਬਦ ਦੀ ਆਵਾਜ਼ ਸੁਣ ਕੇ ਕੌਡਾ ਰਾਖਸ਼ ਉਹਨਾਂ ਦੇ ਕੋਲ ਆ ਖਲੋਤਾ ਅਤੇ ਹੈਰਾਨ ਹੋਇਆ ਕਿ ਉਸ ਨੂੰ ਵੇਖ ਕੇ ਤੇ ਸਾਰੇ ਮਨੁੱਖ ਭੈ ਦੇ ਵਿੱਚ ਆ ਜਾਂਦੇ ਸਨ। ਲੋਕੀ ਉਸ ਦੇ ਸਾਹਮਣੇ ਥਰ-ਥਰ ਕੰਬਦੇ ਸਨ, ਲੇਕਿਨ ਉਸ ਤੋਂ ਉਲਟ ਗੁਰੂ ਜੀ ਉਸ ਨੂੰ ਵੇਖ ਕੇ ਮੁਸਕਰਾ ਰਹੇ ਸਨ ਤੇ ਅੱਖਾਂ ਤੇ ਭਰੋਸਾ ਟਪਕਦਾ ਸੀ ਤੇ ਚਿਹਰੇ ਉੱਪਰ ਇੱਕ ਨੂਰ ਦਿਖ ਰਿਹਾ ਸੀ। ਕੌਡਾ ਉਹਨਾਂ ਦਾ ਸ਼ਾਂਤ ਮੁਖੜਾ ਵੇਖ ਕੇ ਹੈਰਾਨ ਹੋ ਗਿਆ ਤੇ ਮਨ ਦੇ ਵਿੱਚ ਸੋਚਣ ਲੱਗਿਆ ਕਿ ਜ਼ਰੂਰ ਇਹ ਆਦਮੀ ਦੈਵੀ ਸ਼ਕਤੀਆਂ ਦਾ ਮਾਲਕ ਹੈ। ਗੁਰੂ ਜੀ ਨੇ ਅਗਾਂਹ ਹੋ ਕੇ ਆਪਣਾ ਹੱਥ ਕੌਡੇ ਦੇ ਮੋਢੇ ਤੇ ਰੱਖ ਦਿੱਤਾ। ਕੌਡੇ ਦੇ ਸਰੀਰ ਵਿੱਚ ਝੁਣਝੁਣੀ ਜਿਹੀ ਫਿਰ ਗਈ। ਉਸ ਨੂੰ ਆਪਣੇ ਅੰਦਰ ਦਾ ਆਕਰੋਸ਼ ਤੇ ਜੰਗਲੀ ਪੁਣਾ ਸ਼ਾਂਤ ਹੁੰਦਾ ਮਹਿਸੂਸ ਹੋਣ ਲੱਗਾ। ਉਸ ਨੂੰ ਇੰਜ ਲੱਗਾ ਕਿ ਜਿਵੇਂ ਉਸ ਦੇ ਅੰਦਰ ਦੀ ਕੋਈ ਖਿੜਕੀ ਖੁੱਲ੍ਹ ਗਈ ਹੋਵੇ, ਉਸ ਨੂੰ ਆਪਣੇ ਆਪ ਦੀ ਪਛਾਣ ਹੋ ਗਈ ਹੋਵੇ। ਕੌਡਾ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਅਸੀਂ ਤੈਨੂੰ ਮਿਲਣ ਆਏ ਹਾਂ, ਆ ਕੋਲ ਆ ਕੇ ਬੈਠ ਜਾ। ਕੌਡਾ ਆਪਣੇ ਸਾਥੀਆਂ ਦੇ ਨਾਲ ਗੁਰੂ ਜੀ ਦੇ ਕੋਲ ਆ ਕੇ ਬੈਠ ਗਿਆ। ਗੁਰੂ ਜੀ ਨੇ ਕਿਹਾ, ਰੱਬ ਇੱਕ ਹੈ ਅਤੇ ਅਸੀਂ ਸਭ ਉਸ ਦੇ ਬਣਾਏ ਹੋਏ ਇਨਸਾਨ ਹਾਂ ਤੇ ਤੂੰ ਰੱਬ ਦੇ ਬਣਾਏ ਹੋਏ ਬੰਦਿਆਂ ਨੂੰ ਖਾਨਾ, ਇਹ ਗੱਲ ਚੰਗੀ ਨਹੀਂ। ਰੱਬ ਇਸ ਨੂੰ ਕਬੂਲ ਨਹੀਂ ਕਰੇਗਾ, ਇਸ ਲਈ ਇੱਕ ਦਿਨ ਉਹ ਤੈਨੂੰ ਸਜ਼ਾ ਜ਼ਰੂਰ ਦੇਵੇਗਾ। ਇਹ ਸਭ ਕੁਝ ਛੱਡ ਦੇ ਤੇ ਚੰਗਾ ਇਨਸਾਨ ਬਣ ਜਾ।
ਗੁਰੂ ਜੀ ਨੇ ਕਿਹਾ, ਰੱਬ ਨੂੰ ਯਾਦ ਕਰ, ਉਸ ਦਾ ਸਿਮਰਨ ਕਰਿਆ ਕਰ। ਉਹ ਬੜਾ ਦਇਆਵਾਨ ਹੈ ਤੇ ਉਹ ਤੇਰੀ ਸਾਰੀਆਂ ਗਲਤੀਆਂ ਨੂੰ ਮਾਫ ਕਰੇਗਾ। ਕੌਡਾ ਰਾਖਸ਼ ਗੁਰੂ ਜੀ ਦੀ ਗੱਲ ਸੁਣ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹਨਾਂ ਦੇ ਚਰਨੀਂ ਪੈ ਗਿਆ। ਗੁਰੂ ਜੀ ਨੇ ਕੌਡੇ ਨੂੰ ਛਾਤੀ ਨਾਲ ਲਾ ਲਿਆ। ਕੌਡੇ ਨੇ ਆਪਣੇ ਪੂਰੇ ਕਬੀਲੇ ਨੂੰ ਆਦਮਖੋਰੀ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।